ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਤੁਹਾਨੂੰ ਵੀ ਕਈ ਵਾਰੀ ਐਵੇਂ ਲੱਗਦਾ ਹੁੰਦਾ ਕਿ ਵੀ ਨਾ ਕਈ ਵਾਰੀ ਛੋਟੀ ਛੋਟੀ ਨਿੱਕੀ ਨਿੱਕੀ ਜਿਹੀ ਭੁੱਖ ਲੱਗ ਜਾਂਦੀ ਹੈ ਤੇ ਕਈ ਵਾਰੀ ਇਹੀ ਹੁੰਦਾ ਵੀ ਹਾਏ ਕੁਝ ਖਾਣ ਨੂੰ ਹੋਵੇ, ਹੈ ਨਾ, ਮੈਂ ਮਤਲਬ ਕੁਛ ਐਵੇਂ ਦਾ ਹਲਕਾ ਫੁਲਕਾ ਹੋਵੇ ਜਿਹੜਾ ਰੱਜ ਵੀ ਆ ਜਾਵੇ ਤੇ ਮਤਲਬ ਕਿ ਡਿਨਰ ਵਾਲੀ ਭੁੱਖ ਵੀ ਨਾ ਮਰੇ। ਮੇਰੇ ਨਾਲ ਵੀ ਕਈ ਵਾਰੀ ਐਵੇਂ ਬਹੁਤ ਵਾਰੀ ਹੁੰਦਾ ਹੈ, ਹਨਾ, ਵੀ ਕਈ ਵਾਰੀ ਇਹੀ ਹੁੰਦਾ ਕਿ ਹਾਏ ਵੀ ਮਤਲਬ ਨਾ ਵੀ ਮਤਲਬ ਥੋੜ੍ਹੀ ਜਿਹੀ ਭੁੱਖ ਹੈ, ਪਰ ਜੇ ਕੁਛ ਐਵੇਂ ਦਾ ਖਾ ਲਿਆ ਤਾਂ ਫਿਰ ਡਿਨਰ ਨਹੀਂ ਕਰਿਆ ਜਾਣਾ ਹੈਗਾ। ਸੋ ਉਹਦੇ ਲਈ ਨਾ ਮੈਂ ਕਈ ਵਾਰੀ ਛੋਟੇ ਛੋਟੇ ਸਨੈਕਸ ਜਿਹੇ ਬਣਾਉਂਦੀ ਹਾਂ ਤੇ ਅੱਜ ਮੈਂ ਬਣਾਉਣ ਲੱਗੀ ਸੀ ਸਾਲਸਾ ਤੇ ਨਾਲ ਮੇਰੇ ਕੋਲ ਨਾ ਆਹ ਤੋਰਤੀਆ ਪਿਆ ਸੀਗਾ ਤੇ ਮੈਂ ਸੋਚਿਆ ਕਿ ਮੈਂ ਤੋਰਤੀਆ ਵਾਲੇ chips ਹੀ ਬਣਾ ਲੈਂਦੀ ਹਾਂ, ਕਿਉਂਕਿ ਮੇਰੇ ਕੋਲ ਦੂਜੇ ਹੋਰ ਕੋਈ chips ਨਹੀਂ ਸੀ ਪਏ ਹੈਗੇ। ਤੇ ਮੈਂ ਵੈਸੇ ਵੀ ਘਰ ਨਾ ਬਹੁਤ ਘੱਟ ਲਿਆ ਕੇ ਰੱਖਦੀ ਹਾਂ, ਜਿਵੇਂ ਡਰੀਟੋ ਜਾਂ ਲੇਜ਼ ਜਾਂ ਜੋ ਵੀ ਹੁੰਦੇ ਨੇ, ਕਿਉਂਕਿ ਉਹ ਫਿਰ ਮੈਂ ਹੀ ਖਾ ਲੈਂਦੀ ਹਾਂ। ਤੇ ਫਿਰ ਉਹ ਮਤਲਬ ਇਸ ਇਸ ਕਰਕੇ ਨਾ ਮੈਂ ਇੱਕ ਤਾਂ ਮਿੱਠਾ ਤੇ ਇੱਕ ਐਵੇਂ ਦੀ ਚੀਜ਼ ਬਹੁਤ ਘੱਟ ਲਿਆਉਂਦੀ ਹੁੰਦੀ ਹਾਂ ਘਰੇ ਵੀ, ਕਿਉਂਕਿ ਘਰ ਜੇ ਨਾ ਹੋਊਗਾ ਨਾ ਫਿਰ ਨਹੀਂ ਖਾਧਾ ਜਾਣਾ। ਮੇਰੇ ਘਰ ਸਿਰਫ ਜਾਂ ਤਾਂ ਇੱਕ ਬਿਸਕੁਟ ਤੁਹਾਨੂੰ ਮਿਲ ਜਾਣਗੇ, ਜ਼ਿਆਦਾ ਤੋਂ ਜ਼ਿਆਦਾ ਕੋਈ ਇੱਕ ਅੱਧਾ ਬੇਟੀ ਲੇਜ਼ ਵਗੈਰਾ ਦਾ ਪੈਕਟ ਭਾਵੇਂ ਲਿਆਵੇ, ਨਹੀਂ ਤਾਂ ਮੈਂ ਕੁਛ ਨਹੀਂ ਐਵੇਂ ਦਾ ਲੈ ਕੇ ਆਉਂਦੀ ਹੈਗੀ ਜਿਹਦੇ ਨਾਲ ਕਿ ਮੈਂ ਹੀ ਖਾਈ ਜਾਵਾਂ। ਫਿਰ ਆਪ ਹੀ ਵੀ ਮਤਲਬ ਫਿਰ ਉਹੀ ਹੁੰਦਾ ਨਾ ਕਿ ਆਪਾਂ ਐਵੇਂ ਮਤਲਬ ਕਿ ਐਵੇਂ ਦੀਆਂ ਚੀਜ਼ਾਂ ਖਾ ਕੇ ਫਿਰ weight gain ਹੋ ਜਾਂਦਾ ਤੇ ਫਿਰ ਉਹਦਾ ਫਿਰ weight ਨੂੰ ਲੂਜ਼ ਕਰਨਾ ਹੁੰਦਾ ਤਾਂ ਫਿਰ ਬਹੁਤ ਜੱਬ ਪੈ ਜਾਂਦਾ ਹੈ, ਹਨਾ। ਸੋ ਇਹਦੇ ਕਰਕੇ ਨਾ ਮੈਂ ਐਵੇਂ ਦੀਆਂ ਕੋਈ ਵੀ ਚੀਜ਼ ਨਹੀਂ ਲਿਆ ਕੇ ਰੱਖਦੀ। ਸੋ ਨਾ ਮੇਰੇ ਕੋਲ ਨਾ ਤੋਰਤੀਆ ਪਿਆ ਹੋਇਆ ਸੀਗਾ ਤੇ ਮੈਂ ਸੋਚਿਆ ਕਿ ਮੈਂ ਇਹਦੇ ਹੀ chips ਬਣਾ ਲੈਂਦੀ ਹਾਂ। ਤੇ ਹੁਣ ਨਾ ਮੈਂ chips ਬਣਾਉਣ ਲਈ ਨਾ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਆਇਲ ਲਿਆ, ਨਮਕ ਲਿਆ, ਲਾਲ ਮਿਰਚ ਲਈ ਹੈ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਲਿਆ, ਹੈ ਨਾ। ਤੇ ਹੁਣ ਨਾ ਆਪਾਂ ਇਹ ਕਰਾਂਗੇ, ਇਹਦੇ ਵਿੱਚ ਥੋੜ੍ਹਾ ਜਿਹਾ ਆਇਲ ਦੇ ਵਿੱਚ ਥੋੜ੍ਹਾ ਜਿਹਾ ਨਮਕ, ਲਾਲ ਮਿਰਚ ਤੇ ਚਾਟ ਮਸਾਲਾ ਪਾ ਕੇ ਨਾ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਹੈ ਨਾ। ਮਿਕਸ ਕਰਕੇ ਤੇ ਫਿਰ ਇਹ ਨਾ ਮਤਲਬ ਕਿ ਆਪਾਂ ਤੋਰਤੀਆ ਉੱਤੇ ਸਪਰੈਡ ਕਰ ਦਾਂਗੇ ਤਾਂ ਕਿ ਤੋਰਤੀਆ ਆਪਾਂ ਨੂੰ ਫਿੱਕਾ ਨਾ ਲੱਗੇ। ਤੁਸੀਂ ਜੇ ਤੁਹਾਡੇ ਕੋਲ ਤੋਰਤੀਆ ਨਹੀਂ ਹੈਗਾ ਨਾ, ਤੁਸੀਂ ਸੇਮ ਐਵੇਂ ਮਤਲਬ ਆਪਣੀ ਰੋਟੀ ਬਚ ਜਾਂਦੀ ਹੈ ਨਾ, ਤੁਸੀਂ ਸੇਮ ਰੋਟੀ ਨਾਲ ਵੀ ਕਰ ਸਕਦੇ ਹੋ, ਵੀ ਰੋਟੀ ਨਾਲ ਵੀ ਬਣਾ ਸਕਦੇ ਹੋ ਐਵੇਂ ਦੀ ਚੀਜ਼, ਉਹ ਬਿਲਕੁਲ ਸੇਮ ਸਵਾਦ ਹੀ ਆਉਂਦਾ। ਬਸ ਤੋਰਤੀਆ ਮੈਦੇ ਦੀ ਰੋਟੀ ਹੁੰਦੀ ਹੈ ਤੇ ਆਪਾਂ ਕਣਕ ਦੀ ਰੋਟੀ ਬਣਾਉਂਦੇ ਹੁੰਦੇ ਆ ਘਰੇ, ਹੈ ਨਾ। ਹੁਣ ਆਹ ਦੇਖੋ, ਮੈਂ ਸਾਰਾ ਕੁਛ ਨਾ ਸਾਰਾ ਆਇਲ ਮਿਕਸ ਕਰ ਲਿਆ, ਹੈ ਨਾ। ਤੇ ਸਾਰਾ ਆਇਲ ਮਿਕਸ ਕਰਕੇ ਤੇ ਹੁਣ ਨਾ ਮੈਂ ਇਹਦੇ ਉੱਤੇ ਐਵੇਂ ਕਰਕੇ ਸਪਰੈਡ ਕਰ ਦੂੰਗੀ ਤਾਂ ਕਿ ਇਹ ਜਦੋਂ ਬਣ ਬਣੇਗਾ ਨਾ ਤੇ ਇਹਦੇ ਤੇਲ ਨਾਲ ਇਹ ਕ੍ਰਿਸਪੀ ਹੋ ਜਾਊਗਾ, ਕਰੰਚੀ ਹੋ ਜਾਣਗੇ ਤੇ ਜਿਹੜੇ ਮਸਾਲੇ ਨੇ ਉਹਨਾਂ ਨਾਲ ਇਹਦੇ 'ਚ ਫਲੇਵਰ ਆ ਜਾਊਗਾ, ਫਿਰ ਤੁਹਾਨੂੰ ਫਿੱਕਾ ਨਹੀਂ ਲੱਗਣਾ। ਸੋ ਹੁਣ ਨਾ ਆਪਾਂ ਚੰਗੀ ਤਰ੍ਹਾਂ ਦੋਨੋਂ ਪਾਸੇ ਐਵੇਂ ਸਪਰੈਡ ਕਰ ਲੈਂਦੇ ਆ। ਏਅਰ ਫਰਾਇਰ 'ਚ ਮੈਂ ਏਅਰ ਫਰਾਇਰ ਨੂੰ ਨਾ ਪਹਿਲਾਂ ਹੀ ਪ੍ਰੀ ਹੀਟ ਹੋਣ ਲਈ ਰੱਖ ਦਿੱਤਾ ਹੈ ਨਾ। ਤੇ ਹੁਣ ਨਾ ਆਪਾਂ ਤੋਰਤੀਆ ਦੇ ਛੋਟੇ ਛੋਟੇ ਪੀਸ ਕੱਟ ਲੈਂਦੇ ਆ ਤੇ ਦੋਨੋਂ ਦੂਜੇ ਪਾਸੇ ਵੀ ਆਪਾਂ ਨਾ ਇਹ ਵਾਲਾ ਆਇਲ ਲਾ ਦਿਆਂਗੇ। ਆਪਾਂ ਨਾ ਦੋਨਾਂ ਪਾਸੇ ਇਹਨਾਂ ਦੇ ਨਾ ਐਵੇਂ ਪੀਸ ਕੱਟ ਲਏ ਸੀ ਤੇ ਦੋਨਾਂ ਪਾਸੇ ਆਇਲ ਤੇ ਉਹ ਮਸਾਲੇ ਵਾਲਾ ਲਾ ਦਿੱਤਾ। ਇਹਦੇ ਨਾਲ ਨਾ ਬੜਾ ਵਧੀਆ ਫਲੇਵਰ ਆਉਂਦਾ, ਫਿੱਕਾ ਨਹੀਂ ਲੱਗਦਾ ਹੈਗਾ ਖਾਣ ਵਿੱਚ ਨਾ। ਤੇ ਤੁਸੀਂ ਸੇਮ ਐਵੇਂ ਹੀ ਰੋਟੀ ਨਾਲ ਵੀ ਕਰ ਸਕਦੇ ਹੋ। ਉਧਰ ਆਪਣਾ ਨਾ ਏਅਰ ਫਰਾਇਰ ਹੋ ਰਿਹਾ ਪ੍ਰੀ ਹੀਟ। ਤੇ ਜੇ ਤੁਹਾਡੇ ਕੋਲ ਮਤਲਬ ਜਿਵੇਂ ਇਹ ਨਹੀਂ ਹੈਗਾ, ਏਅਰ ਫਰਾਇਰ ਨਹੀਂ ਹੈਗਾ, ਤੁਸੀਂ ਸੇਮ ਐਵੇਂ ਪੈਨ ਵਿੱਚ ਵੀ ਵੀ ਇਹਨਾਂ ਨੂੰ ਕਰ ਸਕਦੇ ਹੋ। ਥੋੜਾ ਜਿਹਾ ਆਇਲ ਪਾ ਕੇ ਤੇ ਬਸ ਐਵੇਂ ਪੈਨ ਦੇ ਵਿੱਚ ਉਹਨਾਂ ਨੂੰ ਰੱਖ ਦਿਓ ਤੇ ਫਿਰ ਉਹਨਾਂ ਨੂੰ ਫਲਿੱਪ ਕਰੀ ਜਾਓ, ਇੱਕ ਟਾਈਮ ਤੇ ਆ ਕੇ ਉਹ ਕਰੰਚੀ ਹੋ ਜਾਣਗੇ, ਹਨਾ। ਸੋ ਐਵੇਂ ਹੀ ਆਪਾਂ ਹੁਣ ਬਸ ਦੇਖਦੇ ਹਾਂ ਕਿ ਆਪਣਾ ਏਅਰ ਫਰਾਇਰ ਪ੍ਰੀ ਹੀਟ ਹੋ ਗਿਆ, ਤਾਂ ਆਪਾਂ ਇਹਨਾਂ ਨੂੰ ਨਾ ਏਅਰ ਫਰਾਇਰ ਦੇ ਵਿੱਚ ਰੱਖ ਦਿੰਦੇ ਹਾਂ। ਆਪਣਾ ਨਾ ਏਅਰ ਫਰਾਇਰ ਪ੍ਰੀ ਹੀਟ ਹੋ ਗਿਆ ਸੀ ਤੇ ਆਪਾਂ ਇਹਨਾਂ ਨੂੰ ਨਾ ਐਵੇਂ ਕਰਕੇ ਏਅਰ ਫਰਾਇਰ ਦੇ ਵਿੱਚ ਰੱਖ ਦਿਆਂਗੇ ਤੇ ਬਸ ਇਹਨਾਂ ਨੂੰ ਨਾ ਥੋੜੇ ਥੋੜੇ ਟਾਈਮ ਬਾਅਦ ਚੈੱਕ ਕਰਦੇ ਰਵਾਂਗੇ ਕਿ ਵੀ ਇਹ ਬਰਾਊਨ ਹੋਏ ਨੇ ਕਿ ਨਹੀਂ। ਇਹ ਕਰੰਚੀ ਹੋ ਜਾਂਦੇ ਨੇ ਬਿਲਕੁਲ ਐਨ ਜਮਾ, ਮਤਲਬ ਜਿਵੇਂ ਆਪਾਂ ਡਰੀਟੋਜ਼ ਵਗੈਰਾ ਜਾਂ ਉਹ ਲਿਆਉਂਦੇ ਲੇਜ਼ ਵਗੈਰਾ, ਉਹਨਾਂ ਵਰਗੇ ਹੋ ਜਾਂਦੇ ਨੇ, ਐਨ ਬਿਲਕੁਲ ਵਧੀਆ ਇਹਨਾਂ ਦਾ ਫਲੇਵਰ ਆਉਂਦਾ। ਸੋ ਹੁਣ ਆਪਾਂ ਰੱਖ ਦਿੱਤੇ ਨੇ ਏਅਰ ਫਰਾਇਰ 'ਚ ਤੇ ਹੁਣ ਆਪਾਂ ਏਅਰ ਫਰਾਇਰ ਨੂੰ ਬੰਦ ਕਰਕੇ ਇਹਨੂੰ ਵੀ ਔਨ ਕਰ ਦਿੰਨੇ ਆ ਤੇ ਫਿਰ ਆਪਾਂ ਥੋੜੀ ਥੋੜੀ ਦੇਰ ਬਾਅਦ ਚੈੱਕ ਕਰਦੇ ਰਵਾਂਗੇ ਕਿ ਆਪਣੇ ਇਹ ਬਣੇ ਨੇ ਜਾਂ ਨਹੀਂ ਬਣੇ, ਹੈਨਾ। ਤੇ ਉਧਰ ਆਪਾਂ ਕਰ ਲੈਂਦੇ ਆ ਸਾਲਸਾ ਤਿਆਰ। ਹੁਣ ਦੇਖੋ ਮੇਰੀ ਨਾ ਐਨ ਪਲੇਟ ਕਿੰਨੀ ਕਲਰਫੁੱਲ ਲੱਗ ਰਹੀ ਹੈ ਤੇ ਅੱਜ ਸਾਡੇ ਨਾ ਧੁੱਪ ਵੀ ਨਿਕਲੀ ਹੋਈ ਸੀ, ਬੜਾ ਸੋਹਣਾ ਮੌਸਮ ਸੀ ਅੱਜ ਸਾਡੇ। ਸਵੇਰੇ ਤਾਂ ਬੱਦਲ ਸੀਗਾ ਪਰ ਹੁਣ ਧੁੱਪ ਨਿਕਲੀ ਹੋਈ ਹੈ। ਸੋ ਦੇਖੋ ਮੇਰੀ ਕਲਰ ਮੇਰੀ ਸੌਰੀ ਮੇਰੀ ਪਲੇਟ ਦੇ ਵਿੱਚ ਨਾ ਬੜੇ ਸਾਰੇ ਰੰਗ ਨੇ। ਮੈਂ ਸਾਲਸੇ ਲਈ ਲਿਆ ਓਨੀਅਨ, ਟੋਮੈਟੋ, ਮੇਰੇ ਕੋਲ ਨੇ ਅਨਾਰ, ਥੋੜਾ ਜਿਹਾ ਅਮਰੂਦ ਪਿਆ ਸੀ ਤੇ ਥੋੜਾ ਜਿਹਾ ਅੰਬ ਪਿਆ ਸੀ, ਮੈਂ ਦੋਨੋਂ ਹੀ ਲੈ ਲਏ ਆ। ਤੇ ਆ ਆਪਣੀ ਬੰਦ ਗੋਭੀ ਹੈ ਤੇ ਹਰੀ ਮਿਰਚ ਤੇ ਨਾਲ ਹਰਾ ਧਨੀਆ। ਤੁਹਾਡੇ ਕੋਲ ਜੋ ਵੀ ਚੀਜ਼ ਹੈ, ਜ਼ਰੂਰੀ ਨਹੀਂ ਕਿ ਤੁਸੀਂ ਆਹ ਚੀਜ਼ਾਂ ਲੈਣੀਆਂ, ਤੁਹਾਡੇ ਕੋਲ ਜੋ ਵੀ ਚੀਜ਼ ਹੈ ਨਾ ਉਹ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਨੂੰ ਨਾ ਮੈਂ ਬਰੀਕ ਬਰੀਕ ਕੱਟ ਲਿਆ ਤੇ ਹੁਣ ਇਹਦੇ 'ਚ ਪਾਉਣ ਵਾਸਤੇ ਆਪਾਂ ਰੈਡੀ ਕਰਨੇ ਆ ਡਰੈਸਿੰਗ। ਦੇਖੋ ਮੈਂ ਹੁਣ ਨਾ ਇੱਕ ਵਾਰੀ ਚੈੱਕ ਕਰਨ ਆਈ ਸੀਗੀ ਕਿ ਮੇਰੇ ਤੋਰਤੀਆ ਵਾਲੇ chips ਰੈਡੀ ਹੋਏ ਨੇ ਕਿ ਨਹੀਂ। ਆ ਦੇਖੋ ਹੁਣ ਇਹ ਬਣਨ ਲੱਗ ਗਏ ਨੇ ਤੇ ਹੁਣ ਇਹਨਾਂ ਸਾਰਿਆਂ ਦੀ ਨਾ ਮੈਂ ਸਾਈਡ ਚੇਂਜ ਕਰ ਦਿੱਤੀ ਇੱਕ ਵਾਰੀ, ਤਾਂ ਕਿ ਇਹਨਾਂ ਨੂੰ ਬਰਾਬਰ ਹੀਟ ਲੱਗੇ ਤੇ ਸਾਰਿਆਂ ਪਾਸੋਂ ਬਰਾਬਰ ਕਰੰਚੀ ਹੋ ਜਾਣ। ਸੋ ਹੁਣ ਆਪਾਂ ਇਹਨੂੰ ਕਰਨੇ ਆ ਦੁਬਾਰਾ ਔਨ ਏਅਰ ਫਰਾਇਰ ਨੂੰ ਤੇ ਨਾਲ ਹੀ ਆਪਾਂ ਰੈਡੀ ਕਰਨੇ ਆ ਸਾਲਸਾ ਦੀ ਡਰੈਸਿੰਗ। ਸੋ ਹੁਣ ਨਾ ਆਪਾਂ ਮਤਲਬ ਕਿ ਸੋ ਹੁਣ ਨਾ ਆਪਾਂ ਸਾਲਸਾ ਦੀ ਡਰੈਸਿੰਗ ਬਣਾਉਣ ਲਈ ਆਪਾਂ ਨੂੰ ਚਾਹੀਦੀ ਹੈ, ਮੈਂ ਉਹੀ ਕੌਲੀ ਲੈ ਲਈ ਹੈ ਜਿਹਦੇ 'ਚ ਨਾ ਮੈਂ ਮਸਾਲੇ ਤੋਰਤੀਆਂ ਨੂੰ ਲਾਏ ਸੀਗੇ, ਹੈਨਾ। ਤਾਂ ਉਹਦੇ ਲਈ ਉਹਦੇ ਲਈ ਆਪਾਂ ਨੂੰ ਚਾਹੀਦਾ ਮੇਰੀ ਆਹ ਮਿਕਸ ਸੀਜ਼ਨਿੰਗ, ਹੈਨਾ, ਚਾਟ ਮਸਾਲਾ, ਨਮਕ ਤੇ ਨਾਲ ਹੀ ਲਾਲ ਮਿਰਚ, ਹੈ ਨਾ। ਤੁਸੀਂ ਮਤਲਬ ਜਿਹੜੇ ਵੀ ਮਸਾਲੇ ਤੁਹਾਨੂੰ ਵਧੀਆ ਲੱਗਦੇ ਨੇ ਨਾ ਸਾਲਸਾ ਚ ਪਾਉਣ ਨੂੰ, ਤੁਸੀਂ ਉਹ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਮੇਰੇ ਵਾਲੇ ਹੀ ਪਾਉਣੇ ਨੇ, ਤੁਸੀਂ ਮਤਲਬ ਤੁਸੀਂ ਆਪਦੀ ਪਸੰਦ ਦੇ ਵੀ ਪਾ ਸਕਦੇ ਹੋ। ਹੁਣ ਨਾ ਆਪਾਂ ਆਪਣੇ ਜਿੰਨਾ ਆਪਾਂ ਆਪਣਾ ਸਾਲਸਾ ਬਣਾਉਣਾ ਨਾ ਉਸ ਹਿਸਾਬ ਨਾਲ ਆਪਾਂ ਡਰੈਸਿੰਗ ਰੈਡੀ ਕਰ ਲੈਣੀ ਹੈ, ਹਨਾ। ਜਿਵੇਂ ਮੈਂ ਤਾਂ ਹੁਣ ਮਤਲਬ ਕਿ ਆਪਦੇ ਵਾਸਤੇ ਹੀ ਬਣਾਉਣਾ ਤਾਂ ਮੈਂ ਉਸ ਹਿਸਾਬ ਨਾਲ ਸਾਰੇ ਮਸਾਲੇ ਪਾਉਂਗੀ, ਤੁਸੀਂ ਆਪਦੇ ਹਿਸਾਬ ਨਾਲ ਪਾਓ। ਦੇਖੋ ਮੈਂ ਨਾ ਸਾਰੇ ਮਸਾਲੇ ਪਾ ਲਏ ਆ ਤੇ ਹੁਣ ਨਾਲ ਹੀ ਇਹਦੇ ਵਿੱਚ ਨਾ ਮੈਂ ਨਿੰਬੂ ਨਿਚੋੜ ਲਾਂਗੀ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ, ਹੈਨਾ। ਨਿੰਬੂ ਤੁਸੀਂ ਜਿੰਨਾ ਖੱਟਾ ਖਾਣਾ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਮੈਨੂੰ ਥੋੜਾ ਜ਼ਿਆਦਾ ਖੱਟਾ ਤੇ ਜ਼ਿਆਦਾ ਤਿੱਖਾ ਪਸੰਦ ਹੈ ਐਵੇਂ ਦੀ ਚੀਜ਼, ਸੋ ਮੈਂ ਉਹਦੇ ਵਿੱਚ ਥੋੜੀਆਂ ਜਿਹੀਆਂ ਰੈੱਡ ਮਿਰਚਾਂ ਵੀ ਜ਼ਿਆਦਾ ਪਾਈਆਂ ਨੇ, ਹੈਨਾ, ਤੇ ਨਿੰਬੂ ਵੀ ਮੈਂ ਥੋੜਾ ਜਿਹਾ ਜ਼ਿਆਦਾ ਹੀ ਪਾਇਆ। ਤੁਸੀਂ ਆਪਦੇ ਹਿਸਾਬ ਨਾਲ ਦੇਖੋ ਕਿ ਤੁਹਾਨੂੰ ਕਿੰਨਾ ਖੱਟਾ, ਕਿੰਨਾ ਮਿੱਠਾ, ਕਿੰਨਾ ਨਮਕੀਨ ਜਾਂ ਕਿੰਨਾ ਤਿੱਖਾ ਪਸੰਦ ਹੈ।
ਤੁਸੀਂ ਆਪਦੇ ਹਿਸਾਬ ਨਾਲ ਪਾਇਆ। ਦੇਖੋ, ਹੁਣ ਆਪਣੀ ਆ ਨਾ ਡਰੈਸਿੰਗ ਬਿਲਕੁਲ ਰੈਡੀ ਹੋ ਗਈ ਹੈ ਤੇ ਹੁਣ ਆਪਾਂ ਬਣਾਉਣੀ ਆ ਸਾਲਸਾ। ਹੁਣ ਨਾ ਆਪਾਂ ਇੱਕ ਬਾਉਲ ਲੈ ਲਿਆ ਹੈ ਨਾ, ਤੇ ਬਾਉਲ ਦੇ ਵਿੱਚ ਆਪਾਂ ਨਾ ਆ ਸਾਰੀਆਂ ਚੀਜ਼ਾਂ ਪਾ ਦੇਣੀਆਂ ਨੇ। ਤੇ ਤੁਸੀਂ ਮਤਲਬ ਕਿ ਐਵੇਂ ਕੋਈ ਕੁਛ ਐਵੇਂ ਛੋਟੀ ਛੋਟੀਆਂ ਚੀਜ਼ਾਂ ਨਾ ਬਣਾ ਬਣਾ ਕੇ ਜ਼ਰੂਰ ਟਰਾਈ ਕਰਿਆ ਕਰੋ, ਬੜਾ ਵਧੀਆ ਲੱਗਦਾ, ਬੜੀਆਂ ਵਧੀਆ ਬਣਦੀਆਂ ਨੇ। ਤੇ ਬੰਦਾ ਵੀ ਮਤਲਬ ਜਦੋਂ ਆਪਾਂ ਘਰੇ ਬਣਾਉਂਦੇ ਆ ਨਾ, ਆਪਾਂ ਆਪ ਹਰ ਚੀਜ਼ ਆਪਦੇ ਹਿਸਾਬ ਨਾਲ ਮਿਣਵੀਂ ਤੁਲਵੀਂ ਪਾਉਂਦੇ ਆ। ਤੇ ਇੱਕ ਹੋਰ ਗੱਲ, ਮਾਰਕੀਟ ਵਿੱਚ ਪਤਾ ਨਹੀਂ ਆਪਾਂ ਮਤਲਬ ਖਾ ਤਾਂ ਲੈਂਦੇ ਆ, ਪਤਾ ਨਹੀਂ ਉਹ ਕਿਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹ ਵੀ ਮਤਲਬ ਬਣਾਉਂਦੇ ਨੇ, ਆਪਾਂ ਕਿਹੜਾ ਉਹਨਾਂ ਨੂੰ ਦੇਖਿਆ ਹੁੰਦਾ ਬਣਾਉਂਦਿਆਂ ਨੂੰ। ਸੋ ਜ਼ਰੂਰ ਬਣਾ ਕੇ ਟਰਾਈ ਜ਼ਰੂਰ ਕਰਿਆ ਕਰੋ। ਸੋ ਦੇਖੋ, ਮੇਰੇ ਨਾ ਬਿਲਕੁਲ ਐਨ ਐਕੂਰੇਟ chips ਬਣੇ ਆ, ਦੇਖੋ, ਤੇ ਆਪਣੇ ਬਣ ਕੇ ਰੈਡੀ ਹੋ ਗਿਆ। ਤੇ ਬਸ ਹੁਣ ਆਪਾਂ ਨਾ ਇਹਨਾਂ ਨੂੰ ਐਵੇਂ ਹੀ ਪਏ ਰਹਿਣ ਦੇਵਾਂਗੇ ਤਾਂ ਕਿ ਇਹ ਥੋੜੇ ਜਿਹੇ ਠੰਡੇ ਹੋ ਜਾਣ ਤੇ ਹੋਰ ਕਰੰਚੀ ਹੋ ਜਾਣ। ਇੱਕ ਹੋਰ ਗੱਲ ਹੈ, ਜਿੰਨੇ ਗਰਮ ਹੋਣਗੇ ਨਾ, ਇਹਨੇ ਕਰੰਚੀ ਨਹੀਂ ਲੱਗਣਾ ਹੈਗਾ। ਜਦੋਂ ਇਹ ਠੰਡੇ ਹੋ ਜਾਣਗੇ ਨਾ, ਫਿਰ ਇਹ ਬਿਲਕੁਲ ਕਰੰਚੀ ਬਣ ਜਾਣਗੇ, ਜਿਵੇਂ ਆਪਣੇ chips ਹੁੰਦੇ ਨੇ ਡੇਟੋ ਜਾਂ ਲੇਜ਼ ਵਗੈਰਾ, ਉਵੇਂ ਬਿਲਕੁਲ ਸੇਮ ਉਵੇਂ ਹੀ ਬਣ ਜਾਣਗੇ। ਹੁਣ ਨਾ ਆਪਾਂ ਇਹਨੂੰ ਇੱਕ ਬਾਉਲ 'ਚ ਪਾ ਲਿਆ ਤੇ ਜਿਹੜੀ ਆਪਣੀ ਆਪਾਂ ਆਹ ਵਾਲੀ ਡਰੈਸਿੰਗ ਬਣਾਈ ਸੀ ਨਾ, ਹੈਨਾ, ਆਪਾਂ ਇਹਨੂੰ ਇਹਦੇ ਉੱਤੇ ਪੋਰ ਕਰ ਦੇਣਾ ਚੰਗੀ ਤਰ੍ਹਾਂ, ਹੈ ਨਾ। ਪੋਰ ਕਰਕੇ ਤੇ ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਹੈ ਨਾ। ਤੇ ਤੁਸੀਂ ਆਪ ਦੇ ਹਿਸਾਬ ਨਾਲ ਬਣਾਓ, ਜਿੰਨਾ ਜਿਵੇਂ ਤੁਸੀਂ ਖਾਂਦੇ ਹੋ, ਜਿਵੇਂ ਤੁਸੀਂ ਲਾਈਕ ਕਰਦੇ ਹੋ, ਆਪ ਦੇ ਹਿਸਾਬ ਨਾਲ ਹਰ ਚੀਜ਼ ਪਾਓ ਤੇ ਆਪ ਦੇ ਹਿਸਾਬ ਨਾਲ ਮਸਾਲੇ ਪਾਓ ਤੇ ਆਪ ਦੇ ਹਿਸਾਬ ਨਾਲ ਬਣਾਓ। ਇਹ ਮੈਂ ਆਪ ਦੇ ਹਿਸਾਬ ਨਾਲ ਬਣਾਈ ਹੈ ਕਿਉਂਕਿ ਮੈਨੂੰ ਜਿੰਨਾ ਤਿੱਖਾ ਪਸੰਦ ਹੈ, ਜਿੰਨਾ ਖੱਟਾ ਪਸੰਦ ਹੈ, ਮੈਂ ਉਹ ਪਾਇਆ ਹੈ ਨਾ। ਤੇ ਤੁਸੀਂ ਆਪ ਦੇ ਹਿਸਾਬ ਨਾਲ ਬਣਾਓ ਤੇ ਜ਼ਰੂਰ ਖਾਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਸੋ ਹੁਣ ਆਪਣਾ ਸਾਲਸਾ ਬਣ ਕੇ ਹੋ ਗਿਆ ਰੈਡੀ। ਇੱਕ ਹੋਰ ਵੀ ਗੱਲ ਹੈ, ਜਿਵੇਂ ਨਾ ਮੈਂ ਮਤਲਬ ਮੈਂ ਤਾਂ ਇਹਦੇ ਵਿੱਚ ਟਮਾਟਰ ਦਾ ਜੂਸ ਨਹੀਂ ਪਾਇਆ ਨਾ, ਜਿਹੜੇ ਜਦੋਂ ਮਾਰਕੀਟ 'ਚੋਂ ਆਪਾਂ ਸਾਲਸਾ ਲਿਆਉਂਦੇ ਹਾਂ, ਉਹ ਥੋੜ੍ਹਾ ਜ਼ਿਆਦਾ ਲਿਕੁਇਡ ਹੀ ਹੁੰਦਾ, ਜਿਵੇਂ ਉਹਦੇ 'ਚ ਜੂਸ ਜਿਹਾ ਹੁੰਦਾ ਨਾ, ਉਹ ਹੁੰਦਾ ਟਮਾਟਰ ਦਾ। ਉਹ ਨਾ ਟਮਾਟਰ ਨੂੰ ਥੋੜ੍ਹਾ ਜਿਹਾ ਬਲੈਂਡ ਕਰਕੇ ਤੇ ਉਹ ਪਾ ਦਿੰਦੇ ਨੇ ਤਾਂ ਕਿ ਉਹਦੇ ਉਹ ਥੋੜ੍ਹਾ ਜ਼ਿਆਦਾ ਜੂਸੀ ਹੋਵੇ। ਸੋ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਮੈਨੂੰ ਉਹ ਜ਼ਿਆਦਾ ਵਧੀਆ ਨਹੀਂ ਲੱਗਦਾ ਹੈਗਾ, ਉਹ ਨਾ ਫਿਰ ਪਾਣੀ ਪਾਣੀ ਜਿਹਾ ਜ਼ਿਆਦਾ ਹੀ ਹੋ ਜਾਂਦਾ ਹੈ ਨਾ। ਤੇ ਸੋ ਹੁਣ ਇੱਥੇ ਤੁਸੀਂ ਆਪਦਾ ਖਾ ਕੇ ਦੇਖ ਸਕਦੇ ਹੋ ਬਈ ਮਤਲਬ ਕਿ ਇਹਦੇ 'ਚ ਕਿੰਨਾ ਨਮਕ, ਕਿੰਨੀ ਮਿਰਚ ਤੇ ਕਿੰਨਾ ਇਹ ਖੱਟਾ ਹੈ। ਤੇ ਮਿੱਠਾ ਤਾਂ ਇਹ ਅੰਬ ਬਹੁਤ ਮਿੱਠਾ ਸੀ, ਅਮਰੂਦ ਵੀ ਮਿੱਠਾ ਸੀ, ਸੋ ਇਹਦੀ ਮਿਠਾਸ ਉਹ ਜ਼ਰੂਰ ਆਊਗੀ ਤੇ ਉਹ ਸਾਰੇ ਕੰਬੀਨੇਸ਼ਨ ਬੜੇ ਵਧੀਆ ਲੱਗਦੇ ਨੇ। ਸੋ ਮੇਰਾ ਸਾਲਸਾ ਤਾਂ ਹੋ ਗਿਆ ਰੈਡੀ ਤੇ ਹੁਣ ਮੈਂ ਇਹਨੂੰ ਕਰਨੀ ਆ ਸਰਵ। ਤੇ ਸੋ ਹੁਣ ਦੇਖੋ, ਮੇਰਾ ਤਾਂ ਸਾਲਸਾ ਹੋ ਗਿਆ ਰੈਡੀ ਤੇ ਮੇਰੇ chips ਵੀ ਬੜੇ ਕਰੰਚੀ ਬਣੇ ਆ। ਦੇਖੋ, ਮੈਂ ਨਾ ਇੱਕ ਤੋੜ ਕੇ ਤੁਹਾਨੂੰ ਇਹਦੇ 'ਚ ਪਾ ਕੇ ਦੇਖੋ ਕਿੰਨੀ ਸੋਹਣੀ ਸਾਊਂਡ ਆਉਂਦੀ ਹੈ ਨਾ, ਐਨ ਬਿਲਕੁਲ ਕਰੰਚੀ ਕਰੰਚੀ ਬਣੇ ਆ। ਤੇ ਤੁਸੀਂ ਵੀ ਬਣਾ ਸਕਦੇ ਹੋ ਐਵੇਂ ਦੇ। ਤੇ ਹੁਣ ਆਪਾਂ ਸਾਲਸਾ ਕਰਨੇ ਆ ਸਰਵ। ਸੋ ਐਵੇਂ ਤੁਸੀਂ ਕੋਈ ਵੀ ਵਧੀਆ ਜਿਹਾ ਆਪਣਾ ਮਤਲਬ ਲੈ ਕੇ ਕੌਲੀ, ਗਲਾਸ, ਜੋ ਵੀ ਤੁਹਾਡੇ ਕੋਲ ਹੈ, ਬਾਉਲ ਮਤਲਬ ਕਿ, ਜਾਂ ਐਵੇਂ ਦਾ ਜਿਵੇਂ ਦਾ ਮੇਰੇ ਕੋਲ ਬਾਉਲ ਹੈ, ਹੈ ਨਾ, ਇਹਦੇ ਵਿੱਚ ਤੁਸੀਂ ਸਾਲਸਾ ਪਾਓ ਤੇ ਇੰਜੋਏ ਕਰੋ। ਤੇ ਆਪਾਂ ਕਿਸੇ ਲਈ ਤਾਂ ਹਮੇਸ਼ਾ ਹੀ ਕਰ ਦਿੰਦੇ ਆ, ਪਰ ਆਪਾਂ ਆਪ ਦੇ ਲਈ ਕਦੇ ਨਹੀਂ ਕੀਤਾ ਹੈਗਾ। ਖਾਸ ਕਰਕੇ ਜਿਹੜੀਆਂ ਲੇਡੀਜ਼ ਨੇ ਨਾ, ਉਹ ਇਸ ਚੀਜ਼ ਨੂੰ ਬੜਾ ਮਤਲਬ ਅਵੋਇਡ ਕਰਦੀਆਂ ਨੇ। ਜਦੋਂ ਉਹਨਾਂ ਦੀ ਆਪਦੀ ਵਾਰੀ ਆਉਂਦੀ ਹੈ ਨਾ, ਫਿਰ ਉਹ ਬਿਲਕੁਲ ਵੀ ਨਹੀਂ ਆਪਦੇ ਤੇ ਧਿਆਨ ਦਿੰਦੀਆਂ। ਸੋ ਸਭ ਤੋਂ ਪਹਿਲਾਂ ਨਾ ਸਭ ਦਾ ਕਰੋ, ਪਰ ਆਪਦੇ ਉੱਤੇ ਵੀ ਧਿਆਨ ਦਿਓ। ਸੋ ਹੁਣ ਦੇਖੋ, ਮੈਂ ਉੱਤੇ ਥੋੜੇ ਜਿਹੇ ਹੋਰ ਪਾਏ ਹੈ ਅਨਾਰ। ਸੋ ਹੁਣ ਮੈਂ ਇਹਦੇ ਵਿੱਚ ਨਾਲ ਰੱਖਦੀ ਹਾਂ ਮੈਂ ਆਪਦਾ ਤੋਰਤੀਆ ਵਾਲੇ chips. ਦੇਖੋ ਮੇਰੇ ਕਿੰਨੇ ਕੂਲ ਲੱਗ ਰਹੇ ਆ। ਸੋ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ ਤੇ ਮੈਨੂੰ ਜਰੂਰ ਦੱਸੋ ਵੀ ਤੁਹਾਡਾ ਕਿਵੇਂ ਦਾ ਬਣਿਆ। ਮੇਰਾ ਤਾਂ ਦੇਖੋ ਬਹੁਤ ਵਧੀਆ ਬਣਿਆ ਹੈ ਨਾ। ਤੇ ਚਲੋ ਆਜੋ, ਹੁਣ ਆਪਾਂ ਕਰਨੇ ਆ ਇੰਜੋਏ। ਤੇ ਸਾਡੇ ਬਾਹਰ ਦਾ ਵਿਊ ਦੇਖੋ, ਅੱਜ ਸੋਹਣਾ ਹੈ। ਪਹਿਲਾਂ ਸਵੇਰੇ ਬੱਦਲ ਸੀਗਾ, ਪਰ ਅੱਜ ਹੁਣ ਮਤਲਬ ਕਿ ਧੁੱਪ ਨਿਕਲ ਆਈ ਹੈ। ਹਲੇ ਵੀ ਹਲਕਾ ਹਲਕਾ ਬੱਦਲ ਹੈ, ਪਰ ਫਿਰ ਵੀ ਵੈਦਰ ਗੁੱਡ ਹੈ। ਸੋ ਆਜੋ ਤੇ ਤੁਸੀਂ ਵੀ ਜਰੂਰ ਟਰਾਈ ਕਰੋ, ਜਰੂਰ ਬਣਾਓ ਤੇ ਮੈਨੂੰ ਜਰੂਰ ਦੱਸੋ ਤੁਹਾਡਾ ਕਿਵੇਂ ਦਾ ਬਣਿਆ।